ਬਲਾਕ ਸੰਮਤੀ ਦੇ ਕੈਂਡੀਡੇਟ ਡਿੰਪਲ ਜੀ, ਤੁਸੀਂ ਸਾਰੇ ਬਹੁਤ ਹੀ ਸਤਿਕਾਰਯੋਗ ਹੋ। ਸਾਰੇ ਮੇਰੇ ਨੌਜਵਾਨ ਸਾਥੀ, ਮੇਰੇ ਬਜ਼ੁਰਗ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਪੂਰਵਕ ਦੱਸਿਆ ਕਿ ਅੱਜ ਸਾਡਾ ਤੁਹਾਡੇ ਪਿੰਡ ਇੱਥੇ ਆਉਣ ਦਾ ਮਕਸਦ ਕੀ ਹੈ। ਜ਼ਿਲ੍ਹਾ ਪਰਿਸ਼ਦ ਔਰ ਬਲਾਕ ਸੰਮਤੀ ਚੋਣਾਂ ਦਾ ਆਗਾਜ਼ ਹੋ ਚੁੱਕਿਆ ਹੈ। 4 ਤਰੀਕ ਤੱਕ ਅਸੀਂ ਨੋਮੀਨੇਸ਼ਨਸ ਫਾਈਲ ਕਰਨੀ ਹੈ ਔਰ ਜਿਹੜਾ 14 ਤਰੀਕ ਨੂੰ ਹੈ, ਉਹ ਜ਼ਿਲ੍ਹਾ ਪਰਿਸ਼ਦ ਔਰ ਬਲਾਕ ਸੰਮਤੀ ਦਾ ਇਲੈਕਸ਼ਨ ਹੈ, ਜਿਹਦੇ ਵਿੱਚ ਆਪਣੀਆਂ 25 ਬਲਾਕ ਸੰਮਤੀ ਔਰ 5 ਜ਼ਿਲ੍ਹਾ ਪਰਿਸ਼ਦ ਦੇ ਉਮੀਦਵਾਰ ਹੈ ਜਿਹੜੇ ਉਹ ਇਲੈਕਸ਼ਨ ਲੜ ਰਹੇ ਹੈ। ਔਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਤੁਹਾਡੇ ਕੋਲ ਸਾਰੀ ਪਾਰਟੀਆਂ ਦੇ ਜਿਹੜੇ ਲੋਕ ਆਉਣਗੇ, ਸਾਰੇ ਪਾਰਟੀਆਂ ਦੇ ਲੀਡਰ ਆਉਣਗੇ, ਪਰ ਮੈਂ ਇੱਕ ਗੱਲ ਕਹਿਣਾ ਕਿ ਜਿੰਨਾ ਵਿਕਾਸ ਆਮ ਆਦਮੀ ਪਾਰਟੀ ਦੇ ਵੇਲੇ ਹਲਕਾ ਬੱਲੂਆਣਾ ਦਾ ਹੋਇਆ, ਅੱਜ ਤੱਕ ਇੰਨਾ ਵਿਕਾਸ ਕਦੇ ਕਾਂਗਰਸ, ਅਕਾਲੀ ਦਲ, ਬੀਜੇਪੀ ਦੀ ਸਰਕਾਰ ਵੇਲੇ ਨਹੀਂ ਹੋਇਆ। ਮੈਂ ਵੋਟਾਂ ਵੇਲੇ ਵੀ ਪਿੰਡ-ਪਿੰਡ ਜਾ ਕੇ ਇੱਕ ਗੱਲ ਕਹੀ ਸੀ, ਤੁਹਾਡੇ ਪਿੰਡ 'ਚ ਵੀ ਆ ਕੇ ਗੱਲ ਕਹੀ ਸੀ 2022 ਦੇ ਐਮਐਲਏ ਇਲੈਕਸ਼ਨ ਵੇਲੇ ਕਿ ਜਿਹੜਾ ਬੱਲੂਆਣਾ ਹਲਕਾ, ਇਹਨੂੰ ਆਪਾਂ ਰਾਜਨੀਤਿਕ ਸਰਪ੍ਰਸਤੀ ਦੀ ਗੁਲਾਮੀ ਹੇਠੋਂ ਕੱਢਣਾ, ਇਹਨੂੰ ਅਬੋਹਰ ਦੀ ਗੁਲਾਮੀ ਤੋਂ ਆਪਾਂ ਆਜ਼ਾਦ ਕਰਾਉਣਾ ਹੈ। ਉਹ ਮੈਂ ਗੱਲ ਕਿਉਂ ਕਹੀ ਸੀ? ਕਿਉਂਕਿ ਸਾਡੇ ਬੱਲੂਆਣੇ ਦਾ ਇੱਕ ਵੀ ਅਫਸਰ ਤੇ ਦਫ਼ਤਰ ਹੈ, ਉਹ ਨਹੀਂ ਹੈ, ਉਹ ਸਾਰੇ ਅਬੋਹਰ ਦੇ ਹੈ। ਕਿਉਂਕਿ ਜਿਹੜਾ ਵੀ ਫੰਡ ਆਂਦਾ ਸੀ, ਉਹ ਅਬੋਹਰ ਸਬ ਡਿਵੀਜ਼ਨ ਨੂੰ ਆਂਦਾ ਸੀ ਤੇ ਸਾਡੇ ਜਿਹੜੇ ਐਮਐਲਏ ਸੀ, ਉਹ 5 ਸਾਲਾਂ 'ਚ ਮਸਾਂ 2 ਲੱਖ ਜਾਂ 3 ਲੱਖ ਜਾਂ 5 ਲੱਖ ਰੁਪਇਆ ਹੀ ਪਿੰਡਾਂ ਨੂੰ ਦਿੰਦੇ ਸੀ। ਔਰ ਮੈਨੂੰ ਇਹ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਅਸੀਂ ਅਬੋਹਰ ਬਲਾਕ ਤੋੜ ਕੇ ਬੱਲੂਆਣਾ ਬਲਾਕ ਕਰਤਾ ਹੈ ਔਰ ਜਿਹੜੇ ਬੱਲੂਆਣੇ ਦੇ 17 ਪਿੰਡ ਖੂਈਆਂ ਸਰਵਰ ਬਲਾਕ 'ਚ ਸੀ, ਉਹ ਵੀ ਅਸੀਂ ਸਾਰੇ ਇੱਧਰ ਬੱਲੂਆਣਾ ਬਲਾਕ 'ਚ ਲਿਆਤੇ ਹੈ। ਹੁਣ ਤੁਹਾਡਾ ਕੋਈ ਵੀ ਬੀਡੀਪੀਓ ਦਫ਼ਤਰ 'ਚ ਕੰਮ ਹੈ, ਉਹਦੇ ਤੇ ਮੋਹਰ ਹੈ ਜਿਹੜੀ, ਉਹ ਬੀਡੀਪੀਓ ਬਲਾਕ ਬੱਲੂਆਣੇ ਦੀ ਲੱਗਦੀ ਹੈ, ਕਿਉਂਕਿ ਪਹਿਲਾਂ ਤਾਂ ਕੋਈ ਖਾਤਾ ਹੀ ਹੈ ਨਹੀਂ ਸੀ। ਜਦੋਂ ਖਾਤਾ ਹੀ ਹੈ ਨਹੀਂ ਸੀ ਤਾਂ ਉਹ ਡਿਵੈਲਪਮੈਂਟ ਵਾਸਤੇ ਜਿਹੜਾ ਫੰਡ ਹੈ, ਉਹ ਕਿਹਨੂੰ ਆਂਦਾ ਸੀ? ਉਹ ਅਬੋਹਰ ਸਬ ਡਿਵੀਜ਼ਨ ਨੂੰ, ਤੇ ਉਹ ਅਬੋਹਰ ਵਾਲੇ ਹੀ ਲੈ ਜਾਂਦੇ ਸੀ। ਤੇ ਸਾਡੇ ਵਾਲੇ ਐਮਐਲਏ ਮੁੱਖ ਮੰਤਰੀ ਨੂੰ ਵੀ ਸਾਡੀ ਚੱਲਦੀ ਨਹੀਂ, ਸਾਡੀ ਅਬੋਹਰ ਵਾਲੇ ਚੱਲਣ ਨਹੀਂ ਦਿੰਦੇ, ਤੇ ਜਾਂ ਕਹਿੰਦੇ ਸੀ ਸਾਡੇ ਤਾਂ ਪੱਲੇ ਹੀ ਕੁਛ ਨਹੀਂ, ਸਾਡੀ ਤਾਂ ਕੋਈ ਸੁਣਦਾ ਹੀ ਨਹੀਂ ਹੈ। ਜੇ ਕਾਂਗਰਸ ਦੀ ਸਰਕਾਰ ਹੈ ਤਾਂ ਅਬੋਹਰ ਵਾਲੇ ਨਹੀਂ ਚੱਲਣ ਦਿੰਦੇ, ਜੇ ਅਕਾਲੀ ਬੀਜੇਪੀ ਦੀ ਸਰਕਾਰ ਹੈ ਤਾਂ ਕਹਿ ਦਿੰਦੇ ਸੀ ਲੰਬੀ ਵਾਲੇ ਨਹੀਂ ਚੱਲਣ ਦਿੰਦੇ। ਪਰ ਆਮ ਆਦਮੀ ਪਾਰਟੀ ਦੀ ਅਫਸਰ ਤੇ ਦਫ਼ਤਰ ਲੈ ਆਏ ਆ। ਇੱਕ ਜਿਹੜਾ ਆਪਣਾ ਥਾਣਾ ਸਦਰ ਅਬੋਹਰ ਹੈ, ਉਹ ਵੀ ਅਸੀਂ ਬੱਲੂਆਣੇ ਲੈ ਕੇ ਜਾ ਰਹੇ ਹਾਂ, ਕਿਉਂਕਿ ਉਹਦੇ ਵਿੱਚ ਪਿੰਡ ਹੈ ਜਿਹੜੇ, ਉਹ ਸਾਰੇ ਬੱਲੂਆਣੇ ਹਲਕੇ ਦੇ ਪਿੰਡ ਹੈ। ਜਿਹੜਾ ਡੀਐਸਪੀ ਅਬੋਹਰ ਦਿਹਾਤੀ ਹੈ, ਜਿਹਨੂੰ ਆਪਾਂ ਮੂੰਹ ਜ਼ਬਾਨੀ ਡੀਐਸਪੀ ਬੱਲੂਆਣਾ ਕਹਿੰਦੇ, ਪਰ ਉਹਨੂੰ ਕਾਗਜ਼ਾਂ 'ਚ ਡੀਐਸਪੀ ਅਬੋਹਰ ਦਿਹਾਤੀ, ਜਦੋਂ ਉਹਦੇ ਆਰਡਰ ਹੁੰਦੇ ਆ ਤਾਂ ਅਬੋਹਰ ਦਿਹਾਤੀ ਦੇ ਹੁੰਦੇ ਆ, ਨਾ ਕਿ ਬੱਲੂਆਣੇ ਦੇ। ਉਹ ਵੀ ਅਸੀਂ ਬੱਲੂਆਣਾ ਕਰ ਰਹੇ ਹਾਂ। ਅਫਸਰ ਦਫ਼ਤਰ ਅਸੀਂ ਸਾਰੇ ਜਿਹੜੇ ਬੱਲੂਆਣੇ ਦੇ ਬਣਾ ਰਹੇ ਹਾਂ। ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹਣਾ, ਜਿਹੜੀ ਅੱਜ ਤੱਕ ਕਿਸੇ ਐਮਐਲਏ ਨੇ ਤੁਹਾਨੂੰ ਗੱਲ ਨਹੀਂ ਦੱਸੀ।
ਇੱਕ ਨਵੀਂ ਸਬ ਡਿਵੀਜ਼ਨ ਬਣਾਉਣ ਵਾਸਤੇ ਚਾਰ ਕਾਨੂੰਗੋ ਸਰਕਲ ਚਾਹੀਦੇ। ਮੇਰੇ ਨੌਜਵਾਨ ਸਾਥੀ ਖੜ੍ਹੇ, ਧਿਆਨ ਨਾਲ ਸੁਣਨਾ ਇਸ ਗੱਲ ਨੂੰ, ਮੇਰੇ ਬਜ਼ੁਰਗ ਬੈਠੇ ਆ। ਇੱਕ ਨਵੀਂ ਸਬ ਡਿਵੀਜ਼ਨ ਬਣਾਉਣ ਵਾਸਤੇ ਚਾਰ ਕਾਨੂੰਗੋ ਸਰਕਲ ਚਾਹੀਦੇ ਆ ਤੇ ਬੱਲੂਆਣੇ ਕੋਲ ਪੰਜ ਹੈ ਤੇ ਅਬੋਹਰ ਸਬ ਡਿਵੀਜ਼ਨ ਕੋਲ ਸੱਤ ਹੈ, ਜਿਹਦੇ ਵਿੱਚੋਂ ਸੱਤਾਂ ਚੋਂ, ਜਸਪਾਲ ਜੀ, ਸਾਡੇ ਪੰਜ ਕਾਨੂੰਗੋ ਸਰਕਲ ਹੈ ਤੇ ਸਬ ਡਿਵੀਜ਼ਨ ਅਬੋਹਰ ਹੈ, ਜਦਕਿ ਹੋਣੀ ਬੱਲੂਆਣਾ ਚਾਹੀਦੀ ਹੈ। ਮਾਰਕੀਟ ਕਮੇਟੀ ਅਬੋਹਰ ਹੈ, ਉਹਦੇ ਚ 39 ਮੰਡੀਆਂ ਨੇ। ਆਪਾਂ ਸਾਰੇ ਆਪਣਾ ਬੱਲੂਆਣਾ ਹਲਕਾ ਸਾਰਾ ਪੇਂਡੂ ਹਲਕਾ ਹੈ, ਪਿੰਡਾਂ ਦਾ ਹਲਕਾ ਹੈ, 71 ਪਿੰਡ, 85 ਪੰਚਾਇਤਾਂ ਹੈ। ਆਪਾਂ ਸਾਰੇ ਕਿਸਾਨ ਮਜ਼ਦੂਰ ਭਰਾ ਬੈਠੇ ਆ, ਜਿਨ੍ਹਾਂ ਦਾ ਸਾਰਿਆਂ ਦਾ ਸੰਬੰਧ ਕਿਸਾਨੀ ਨਾਲ ਹੈ। 39 ਮੰਡੀਆਂ ਨੇ ਮਾਰਕੀਟ ਕਮੇਟੀ ਅਬੋਹਰ 'ਚ, 29 ਮੰਡੀਆਂ ਬੱਲੂਆਣੇ ਦੀਆਂ, ਸੱਤ ਮੰਡੀਆਂ ਅਬੋਹਰ ਦੀਆਂ ਤੇ ਤਿੰਨ ਮੰਡੀਆਂ ਫਾਜ਼ਿਲਕਾ ਦੀਆਂ। ਤੇ ਮਾਰਕੀਟ ਕਮੇਟੀ ਦਾ ਨਾਮ ਹੈ ਅਬੋਹਰ, ਜਿੱਥੋਂ ਜਿਹੜੀ ਤੁਹਾਡੇ ਤੋਂ ਸਾਲਾਨਾ 15 ਕਰੋੜ ਰੁਪਇਆ ਇਨਕਮ ਕਮਾਈ ਕਰਦੀ ਹੈ ਮਾਰਕੀਟ ਕਮੇਟੀ ਅਬੋਹਰ, ਤੇ 6 ਕਰੋੜ ਰੁਪਇਆ ਉਹਨਾਂ ਦੀਆਂ ਮੁਲਾਜ਼ਮਾਂ ਦੀਆਂ ਤਨਖਾਹਾਂ ਤੇ ਪੈਨਸ਼ਨਾਂ 'ਚ ਨਿਕਲ ਜਾਂਦਾ ਹੈ, ਤੇ ਜਿਹੜਾ ਬਾਕੀ 9 ਕਰੋੜ ਰੁਪਇਆ ਉਹ ਪਿਛਲੇ 50-55 ਸਾਲ ਦੀ ਜਦੋਂ ਦੀ ਮਾਰਕੀਟ ਕਮੇਟੀ ਅਬੋਹਰ ਬਣੀ ਹੈ, ਉੱਥੇ ਲੱਗੀ ਜਾ ਰਿਹਾ ਹੈ। ਜਦੋਂ ਤੁਹਾਡੇ ਘਰ ਦੀ ਕਮਾਈ ਗਵਾਂਢੀਆਂ ਦੇ ਘਰ 'ਚ ਜਾਊਗੀ, ਤੁਹਾਡਾ ਘਰ ਤਰੱਕੀ ਕਿਵੇਂ ਕਰੇਗਾ? ਇਹ ਕੁਛ ਹੋਇਆ ਸਾਡੇ ਬੱਲੂਆਣੇ ਹਲਕੇ ਨਾਲ। ਅੱਜ ਤੱਕ ਕਿਸੇ ਐਮਐਲਏ ਨੇ ਆਵਾਜ਼ ਹੀ ਨਹੀਂ ਚੱਕੀ। ਤੁਸੀਂ ਅਬੋਹਰ ਦੇ ਪਿੰਡ ਜਾ ਕੇ ਦੇਖ ਲਓ, ਮੰਡੀਆਂ ਪੱਕੀਆਂ, ਧਰਮਸ਼ਾਲਾ ਨਵੀਆਂ ਬਣੀਆਂ ਹੋਈਆਂ, ਸੜਕਾਂ ਬਣੀਆਂ ਹੋਈਆਂ, ਫਿਰਨੀਆਂ ਬਣੀਆਂ ਤੇ ਬੱਲੂਆਣਾ ਸਾਰਾ ਕੱਚਾ। ਉਹ ਅਸੀਂ ਹੁਣ ਬਣਾ ਰਹੇ ਹਾਂ। ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ 200 ਕਿਲੋਮੀਟਰ ਸੜਕ ਦਿੱਤੀ ਹੈ ਤੇ 30 ਕਿਲੋਮੀਟਰ ਜਿਹੜੀ ਸੜਕ ਹੈ ਉਹ ਸਾਨੂੰ ਨਵੀਂ ਦਿੱਤੀ ਹੈ। ਸਾਡੇ ਬੱਲੂਆਣੇ ਹਲਕੇ ਨਾਲ ਇੰਨਾ ਵਿਤਕਰਾ ਹੁੰਦਾ ਕਿ ਜਦੋਂ ਆਉਂਦੇ ਸੀ ਅਕਾਲੀ ਬੀਜੇਪੀ ਵਾਲੇ ਕਹਿ ਦਿੰਦੇ ਸੀ ਪੰਥ ਦੇ ਨਾਂ ਤੇ ਵੋਟਾਂ ਪਾ ਦਿਓ, ਬੀਜੇਪੀ ਵਾਲੇ ਧਰਮ ਦੇ ਨਾਂ ਤੇ ਵੋਟਾਂ ਲੈ ਜਾਂਦੇ ਆ, ਕਾਂਗਰਸ ਵਾਲੇ ਬਰਾਦਰੀ ਦੇ ਨਾਂ ਤੇ ਵੋਟਾਂ ਲੈ ਜਾਂਦੇ ਆ, ਤੇ ਬੱਲੂਆਣੇ ਹਲਕੇ ਦੇ ਲੋਕਾਂ ਦੀ ਕਿਸੇ ਨੇ ਅੱਜ ਤੱਕ ਗੱਲ ਹੀ ਨਹੀਂ ਕੀਤੀ ਹੈ। ਤੁਸੀਂ 9 ਕਰੋੜ ਰੁਪਏ ਦੇ ਹਿਸਾਬ ਨਾਲ 50-55 ਸਾਲਾਂ ਦਾ ਪੈਸਾ ਲਾ ਲਓ, ਕਿੰਨਾ ਪੈਸਾ, ਕਿੰਨੀ ਤੁਹਾਡੇ ਬੱਲੂਆਣੇ ਦੀ ਕਮਾਈ ਜਿਹੜੀ ਆ ਅਬੋਹਰ 'ਚ ਲੱਗੀ ਹੈ। ਤੇ ਪਰ ਜਦੋਂ ਦਾ ਤੁਸੀਂ ਮੈਨੂੰ ਐਮਐਲਏ ਬਣਾਇਆ, ਮੈਂ 1 ਰੁਪਇਆ ਵੀ ਬੱਲੂਆਣੇ ਦਾ ਅਬੋਹਰ 'ਚ ਨਹੀਂ ਜਾਣ ਦਿੱਤਾ। ਅੱਜ 2200 ਕਰੋੜ ਰੁਪਇਆ ਬੱਲੂ, ਇੰਨਾ ਪੈਸਾ ਅੱਜ ਤੋਂ ਪਹਿਲਾਂ ਕੋਈ ਬੱਲੂਆਣੇ ਦਾ ਐਮਐਲਏ ਨਹੀਂ ਲਿਆ ਸਕਿਆ। 41 ਖੇਡ ਸਟੇਡੀਅਮ ਅਸੀਂ ਪਿਛਲੀ ਵਾਰ ਬਣਾ ਕੇ ਦਿੱਤੇ ਹੈ ਤੇ 44 ਜਿਹੜੇ ਖੇਡ ਸਟੇਡੀਅਮ ਹੈ ਉਹ ਅਸੀਂ ਇਸ ਸਾਲ ਮਨਜ਼ੂਰ ਕਰਾਏ, ਜਿਹਦੇ 'ਚ ਅਸੀਂ ਤੁਹਾਡਾ ਵੀ ਗੋਬਿੰਦਗੜ੍ਹ ਦੇ ਵਿੱਚ ਵੀ 4 ਕਿੱਲਿਆਂ ਦੇ ਵਿੱਚ ਤਕਰੀਬਨ 50 ਤੋਂ 60 ਲੱਖ ਰੁਪਏ ਦੀ ਲਾਗਤ ਨਾਲ ਤੁਹਾਡਾ ਖੇਡ ਸਟੇਡੀਅਮ ਅਸੀਂ ਬਣਾ ਕੇ ਦੇਵਾਂਗੇ। ਪੰਚਾਇਤ ਘਰ ਬਣਾ ਰਹੇ ਹਾਂ, ਮੁਹੱਲਾ ਕਲੀਨਿਕ ਬਣਾ ਕੇ ਦਿੱਤੇ ਆ, ਜਿਹੜੀ ਜਿਹੜੀ ਅਸੀਂ ਗਰੰਟੀਆਂ ਦਿੱਤੀਆਂ ਪੂਰੀਆਂ ਕੀਤੀਆਂ, ਕਮਿਊਨਿਟੀ ਹਾਲ ਬਣਾ ਕੇ ਦੇ ਰਹੇ ਹਾਂ, ਹੈਲਥ ਸੈਂਟਰ ਦੇ ਰਹੇ ਹਾਂ। ਮੈਂ 4-5 ਦਿਨ ਪਹਿਲਾਂ ਕੁੰਡਲ ਪਿੰਡ 'ਚ 3 ਕਰੋੜ 52 ਲੱਖ 69 ਲੱਖ ਰੁਪਏ ਦੇ ਕੇ ਆਇਆ।
ਅੱਜ ਤੱਕ ਕਦੇ ਇੰਨਾ ਇੰਨਾ ਪੈਸਾ ਕਿਸੇ ਐਮਐਲਏ ਨੇ ਇੱਕ ਇੱਕ ਪਿੰਡ ਨੂੰ ਨਹੀਂ ਦਿੱਤਾ, ਜਿੰਨਾ ਪੈਸਾ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਅਸੀਂ ਲਿਆ ਕੇ ਦਿੱਤਾ ਹੈ। ਸਾਡੇ ਕਿਸੇ ਪੰਜਾਬ ਦੇ ਐਮਐਲਏ ਨੇ, ਪੰਜਾਬ ਦੇ ਮੰਤਰੀ ਨੇ, ਕਦੇ ਮੁੱਖ ਮੰਤਰੀ ਸਾਹਿਬ ਨੇ ਇਹ ਨਹੀਂ ਕਿਹਾ ਕਿ ਖਜ਼ਾਨਾ ਖਾਲੀ ਹੈ। ਅਸੀਂ ਕਹਿੰਦੇ ਤੁਸੀਂ ਕੰਮ ਦੱਸੋ, ਅਸੀਂ ਤੁਹਾਡੇ ਲਿਆ ਕੇ ਦਿਆਂਗੇ, ਫੰਡ ਲਿਆ ਕੇ ਦਿਆਂਗੇ, ਪੈਸੇ ਦੀ ਕੋਈ ਕਮੀ ਨਹੀਂ ਹੈ। ਤੇ ਜਿਹੜੀਆਂ ਇਹ ਚਾਹੇ ਕਾਂਗਰਸ ਹੋਵੇ, ਅਕਾਲੀ, ਬੀਜੇਪੀ ਸਰਕਾਰ ਹੋਵੇ, ਇੱਕੋ ਗੱਲ ਕਹਿੰਦੀ ਰਹੀ ਹੈ ਜੀ, ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਇਹ ਪਰਿਵਾਰਾਂ ਨੇ ਇੱਥੇ ਕੀ ਕਹਿੰਦੇ, ਸਾਡੀ ਅਬੋਹਰ ਨੂੰ, ਬੱਲੂਆਣੇ ਨੂੰ ਸਬ ਡਿਵੀਜ਼ਨ ਨਹੀਂ ਬਣਨ ਦਿੱਤਾ, ਜਿਸ ਦਾ ਖਮਿਆਜਾ ਅੱਜ ਬੱਲੂਆਣਾ ਭੁਗਤ ਰਿਹਾ ਹੈ। ਕਿਉਂਕਿ ਬੱਲੂਆਣੇ ਹਲਕੇ ਦੀ ਤਾਂ ਜੇਬ ਹੀ ਹੈ ਨਹੀਂ ਗੀ। ਆ ਜੇਬ ਤਾਂ ਅਸੀਂ ਹੁਣ 15 ਦਿਨ ਪਹਿਲਾਂ ਲਾਈ ਹੈ ਜੀ, ਆ ਬੀਡੀਪੀਓ ਆਫਿਸ ਬਣਾ ਕੇ, ਤਾਂ ਇੰਨਾ ਇੰਨਾ ਪੈਸਾ ਬੱਲੂਆਣੇ ਹਲਕੇ ਦੇ ਵਿੱਚ ਆ ਰਿਹਾ। ਨਹੀਂ ਤਾਂ ਤੁਸੀਂ ਕਿਸੇ ਐਮਐਲਏ ਦੇ ਮੂੰਹ ਚੋਂ ਸੁਣਿਆ ਜੀ, ਪੈਸਾ ਮੰਗੋ ਕਿੰਨਾ ਚਾਹੀਦਾ, ਮੈਂ ਲਿਆ ਕੇ ਦੇਊਂਗਾ? ਭਾਵੇਂ ਚਲੋ ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਪਿਛਲੇ ਐਮਐਲਏ ਹੁਣ ਉਹ ਕਹਿ ਦਿੰਦੇ ਜੀ ਖਜ਼ਾਨਾ ਖਾਲੀ, ਗ੍ਰਾਂਟਾਂ ਹੈ ਨਹੀਂ, ਪੈਸਾ ਹੈ ਨਹੀਂ। ਮੈਂ ਕਹਿੰਦਾ ਜਿੰਨਾ ਮਰਜ਼ੀ ਪੈਸਾ ਮੰਗੋ, ਮੈਂ ਦਿੱਤੇ ਆ, ਲਿਆ ਲਿਆ ਕੇ ਦਿੱਤੇ ਆ ਪਿੰਡਾਂ 'ਚ, ਮੈਨੂੰ ਲਿਆਣੇ ਆਂਦੇ, ਲਿਆ ਕੇ ਦਿਆਂਗੇ ਤੁਹਾਡੇ ਪਿੰਡ ਨੂੰ। ਤੁਸੀਂ ਕੰਮ ਦੱਸੋ, ਕੰਮ ਕਰਾਉਣ ਵਾਲੇ ਬਣੋ। ਮੇਰੇ ਕੋਲ ਦਫ਼ਤਰ 'ਚ ਆਓ, ਮੇਰਾ ਫੋਨ ਨੰਬਰ ਸਾਰਿਆਂ ਕੋਲ ਆ, ਮੈਨੂੰ ਫੋਨ ਤੇ ਤੁਸੀਂ ਦੱਸੋ। ਪੈਸੇ ਦੀ ਕੋਈ ਕਮੀ ਨਹੀਂ ਹੈ। ਆਪਣੇ ਚਰਨਾਂ 'ਚ ਬੇਨਤੀ ਹੈ ਕਿ ਆਉਣ ਵਾਲੀ 14 ਤਰੀਕ ਨੂੰ ਜ਼ਿਲ੍ਹਾ ਪਰਿਸ਼ਦ ਤੋਂ ਬੱਲੂਆਣਾ ਜ਼ੋਨ ਤੋਂ ਸਾਡੇ ਰਾਜਵਿੰਦਰ ਕੌਰ ਜੀ ਖੜੇ ਆ ਔਰ ਆਪਣਾ ਬਲਾਕ ਸੰਮਤੀ ਤੋਂ ਸਾਡੇ ਡਿੰਪਲ ਜੀ ਖੜੇ ਆ, ਤੋਂ ਵੱਧ ਤੋਂ ਵੱਧ ਵੋਟਾਂ ਜਿਹੜੀਆਂ ਪਾ ਕੇ ਇਹਨਾਂ ਨੂੰ ਕਾਮਯਾਬ ਕਰੋ। ਪੈਸੇ ਦੀ ਕੋਈ ਕਮੀ ਨਹੀਂ ਹੈ। ਜਦੋਂ ਆਪਣੇ ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪਰਿਸ਼ਦ ਮੈਂਬਰ ਜਿੱਤ ਕੇ ਜਾਣਗੇ, ਕਿਉਂਕਿ ਗ੍ਰਾਂਟਾਂ ਇਹਨਾਂ ਨੂੰ ਵੀ ਬੜੀਆਂ ਆਉਂਦੀਆਂ, ਬਲਾਕ ਸੰਮਤੀ ਨੂੰ ਵੀ ਬੜੀਆਂ ਆਉਂਦੀਆਂ ਔਰ ਜ਼ਿਲ੍ਹਾ ਪਰਿਸ਼ਦ ਨੂੰ ਵੀ ਬੜੀਆਂ ਆਉਂਦੀਆਂ। ਸੋ ਅਸੀਂ ਦੁੱਗਣੀ ਮਿਹਨਤ ਕਰਕੇ ਤੁਹਾਡੇ ਪਿੰਡ ਨੂੰ ਅਸੀਂ ਤਰੱਕੀ ਵੱਲ ਲੈ ਕੇ ਜਾਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।